मार्बल पत्थर सारा। सामने ऑफिस आ गए, बारह बाय बारह का। साथ ही में अटैच वॉशरूम है, बाथरूम के साथ लगता हुआ। आठ बाय पाँच का बाथरूम है। फिर से मार्बल सीढ़ियाँ आ गई। ये साथ में कमरा, साथ ही में attach kitchen, same size bathroom का। फिर से मार्बल सीढ़ियाँ। हम ये आ गए फोर्थ फ्लोर पे। ऊपर स्टोर रूम चाहे बना सकते हैं। ये साथ में वॉशरूम अटैच, ये गैलरी टाइप आ गई।
ਅਗਲੀ ਐਡ ਆਈ ਹੈ ਜੀ ਆਪਣੇ ਕੋਲੇ ਸੰਗਰੂਰ ਤੋਂ, ਫੋਰਚੂਨਰ ਗੱਡੀ, ਦੋ ਹਜ਼ਾਰ ਪੰਦਰਾਂ model, auto four by four, first party, condition ਬਿਲਕੁਲ ਓਕੇ, ਕਾਗਜ਼ ਵਗੈਰਾ ਪੂਰੇ ਨੇ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦੀ ਤੇ ਸੰਭਾਲ ਕੇ ਰੱਖੀ ਹੋਈ ਗੱਡੀ ਹੈ। ਚੌਦਾਂ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਸੰਗਰੂਰ ਗੱਡੀ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ ਜੀ। ਫੋਰਚੂਨਰ ਗੱਡੀ ਹੈ, ਪੰਦਰਾਂ ਮਾਡਲ ਹੈ, ਫੋਰ ਬਾਈ ਫੋਰ, ਨੜਿੰਨਵੇਂ ਅੱਠ ਸੌ ਛਿਆਸੀ ਉਨਾਹਠ ਪੂਰਾ ਨੌ ਸੌ, ਨੜਿੰਨਵੇਂ ਅੱਠ ਸੌ ਛਿਆਸੀ ਉਨਾਹਠ ਪੂਰਾ ਨੌ ਸੌ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਰਚੂਨਰ ਗੱਡੀ ਪੰਦਰਾਂ ਮਾਡਲ ਫੋਰ ਬਾਈ ਫੋਰ ਚੌਦਾਂ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਜੀ। ਟਰਾਲਾ ਵਿਕਾਊ ਹੈ ਜੀ। ਟਰਾਲੇ ਦਾ ਸਾਈਜ਼ ਹੈ ਜੀ ਇੱਕੀ ਬਾਈ ਸੱਤ, ਦੋ ਹਜ਼ਾਰ ਪੱਚੀ ਮਾਡਲ, ਪਲਾਜ਼ਮਾ ਬੈੱਡ ਤਿੰਨ ਫੁੱਟ, ਤਿੰਨ ਫੁੱਟ ਪਲਾਜ਼ਮਾ ਬੈੱਡ ਲੱਗੇ ਹੋਏ ਨੇ ਜੀ। ਹੈਵੀ ਬਣਿਆ ਹੋਇਆ ਜੀ, ਫੁੱਲ ਅਸੈਸਰੀ ਹੈ ਜੀ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ ਚੁਰਾਸੀ। ਰੇਟ ਹੈ ਜੀ ਚਾਰ ਲੱਖ ਇੱਕੀ ਹਜ਼ਾਰ। ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ, ਇਸ ਨੰਬਰ ਤੇ ਫੋਨ ਕਰਕੇ ਇੱਕੀ ਬਾਈ ਸੱਤ ਦਾ ਟਰਾਲਾ ਦੋ ਹਜ਼ਾਰ ਪੱਚੀ ਮਾਡਲ ਚਾਰ ਲੱਖ।
ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਗੁਰਵਾਜ ਦਾ ਸੁਪਰ ਸੀਡਰ ਵਿਕਾਊ ਹੈ ਜੀ, ਸਾਫ਼ ਕੰਡੀਸ਼ਨ ਦਾ ਜੀ, ਤੁਸੀਂ ਦੇਖ ਸਕਦੇ ਹੋਗੇ ਤੇ ਏਰੀਆ ਆਦਮਪੁਰ ਜਲੰਧਰ ਹੈ ਜੀ। ਰੇਟ ਵੀਰ ਮੌਕੇ ਤੇ ਦੱਸਣਗੇ ਤੇ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਇੱਕੀ ਪਚਾਨਵੇਂ ਨੌ ਸੌ ਉਨਾਹਠ, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਤੁਸੀਂ ਸਾਡੇ ਨਾਲ WhatsApp ਰਾਹੀਂ ਇਸ ਨੰਬਰ ਤੇ ਸੰਪਰਕ ਕਰੋ। ਵੀਡੀਓ ਦੇ ਵਿੱਚ ਚੱਲਦਾ ਰਹਿੰਦਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ ਜੀ, ਉਸ ਤੋਂ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਪੰਜਾਹ ਮਰਲੇ ਜ਼ਮੀਨ ਵਿਕਾਊ ਹੈ ਜੀ, ਪਿੰਡ ਨਾਇਕਾ ਵਾਲੀ ਢਾਣੀ ਨੇੜੇ ਐਲਨਾਬਾਦ ਹਰਿਆਣਾ, ਪਿੰਡ ਦੇ ਨੇੜੇ, ਰੇਟ ਸੱਠ ਹਜ਼ਾਰ ਮਰਲੇ ਦਾ। ਨੱਬੇ ਜ਼ੀਰੋ ਦਸ ਜ਼ੀਰੋ ਸਤਾਈ ਉਨਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ।
ਹਾਂ, ਜੀਰੀ ਦੇਖ ਲਓ ਕਾਹੀ ਖੜੀ ਆ ਫਸਲ। ਪਹਿਲਾਂ ਤਾਂ ਇਹ ਜ਼ਮੀਨ ਬਹੁਤ ਖਰਾਬ ਸੀ, ਇਹਦਾ ਬਣਾਈ ਆ ਜੋ ਲਈ ਆ, ਜਦੋਂ ਮੈਨੂੰ ਵੀ ਪਤਾ ਨਹੀਂ ਸੀ ਹੈਗਾ, ਮੈਂ ਵੀ ਜੀਰੀ ਲਾਉਂਦੇ ਤੇ ਪੈਸਾ ਖਰਚਾ ਕਰਨਾ ਪੈ ਗਿਆ ਮੈਨੂੰ ਬਹੁਤ। ਦੇਸੀ ਦੇਸੀ ਰੇਹ ਪਾਇਆ, ਮਿੱਟੀ ਸਿੱਟੀ, ਰੇਤਾ ਰੁੱਤਾ।
ਇਹ ਆਹ ਰੋਡ ਦੀ ਰੋਡ ਦੀ ਸੜਕ ਛੱਡੂ,
ਹਾਂ ਹਾਂ, ਰੋਡ ਜਾਣਾ ਜੀ ਵੱਡਾ।
ਉਹਦਾ ਮੈਨੂੰ ਪਤਾ ਵੱਡੇ ਦਾ।
ਹਾਂ, ਉਹ ਨਾਲ ਚ ਹੀ ਜਾਂਦਾ ਇਹਦੇ ਆਪਣੇ ਖੇਤ ਦੇ। ਆਹ ਦੇਖ ਲਓ, ਆਹ ਅੱਡੀ ਦੱਸਦੀ ਆ ਹਰੀ ਹਰੀ ਜੀਰੀ।
ਹਾਂਜੀ ਜੀ, ਰਾਤ ਦੀ
ਆਹ ਇਧਰ ਆਹ ਦੱਸਦੀ ਆ। ਆ ਜਾ ਤੂੰ ਵੀ।
ਕੋਈ
ਹਾਂ ਹਾਂ ਹਾਂ, ਉਹ ਵੱਟ ਸਿੱਧੀ ਜਾਂਦੀ ਆ ਯਾਰ, ਇੱਕ ਖੰਭਾ ਵੀ ਨਹੀਂ ਹੈਗਾ ਵਿੱਚ ਉਹਦਾ, ਉੱਥੇ ਹੀ ਖੜ ਗਿਆ।
ਕੋਈ ਨਹੀਂ ਖੜ ਜਾਣਾ।
ਇਹ ਜਾਣੀ ਟੱਕ ਪਹਿਲਾਂ ਬੱਤੀ ਵਿੱਘੇ ਦਾ ਸੀ।
ਉਹ ਤਾਂ ਛੋਟੇ ਭਾਈ ਬਾਈ, ਮੈਂ ਤੇਰੀ ਗੱਲ ਦੇ ਵੀ ਸਹਿਮਤ ਆ।
ਹੈਂ
ਇੱਥੇ ਆਉਣ ਦਾ ਕੀ ਮਸਤਕਾ ਪਤਾ ਮੈਨੂੰ ਤਾਂ ਲੱਗ ਗਿਆ ਉੱਥੋਂ ਹੀ ਪਤਾ, ਜਿਹੜਾ ਮਤਲਬ ਵੀ ਆਪਾਂ ਦਾ ਖਾਲ ਤੋਂ ਪਤਾ ਲੱਗੇਗਾ ਵੀ
ਹਾਂ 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 ਹਾਂ, ਜ਼ਿਮੀਂਦਾਰ ਦਾ ਖਾਲ ਤੇ ਪਤਾ ਲੱਗ ਜਾਂਦਾ ਵੀ ਪਾਣੀ ਕਿੱਧਰ ਕਿੱਧਰ ਜਾਂਦਾ।
ਸਮਝਿਆ ਨਹੀਂ ਗੱਲ ਵੀ ਇੱਥੇ ਸਿਰੇ ਆਉਣ ਦਾ ਆਪਾਂ ਨੂੰ ਤਾਂ ਫਾਇਦਾ ਹੋਇਆ।
ਹਾਂ,
ਉਹ ਐ ਮੁੜਦੀ ਐ ਮੁੜਦੀ ਐ ਨਹੀਂ ਕਹਿਣ ਨੂੰ ਪੈਂਦਾ।
ਨਾ ਮੁੜਦੀ ਹੋਈ ਨਹੀਂ ਕਿਸੇ ਪਾਸੇ ਨੂੰ, ਇਹਦਾ ਸਿੱਧਾ ਚੌਰਸ ਆ, ਕਿਸੇ ਪਾਸੇ ਨੂੰ ਨਹੀਂ ਮੁੜਦੀ। ਜਾਣੀ ਉਹ ਵੀ ਛੇ ਵਿੱਘੇ ਮੇਰੇ ਕੋਲ ਠੇਕੇ ਤੇ ਹੁੰਦੀ ਆ ਉਹਦੀ, ਉਹ ਪਰੇ ਪੰਜ ਆ, ਉਹ ਵੀ ਮੇਰੇ ਕੋਲ ਹੁੰਦੀ ਆ ਠੇਕੇ ਤੇ।
ਆਪਾਂ ਆਪਣੀ ਆਪਣੀ ਲੈਣੀ ਕਿਸੇ ਦੀ ਨਹੀਂ ਲੈਣੀ।
ਨਾ ਜੀ, ਇਹ ਮਾਰੂ ਕਰਕੇ ਘੱਟ ਰੇਟ ਮਿਲੂ।
ਹਾਂ, ਜਦੋਂ ਮਿਲੂਗੀ ਆਪਾਂ ਨੂੰ
ਭਾਈ ਪਾਣੀ ਨਹੀਂ ਹੈਗਾ, ਚੱਕਰ ਤਾਂ ਇਹ ਆ, ਪਾਣੀ ਆਪਣੀ ਮੋਟਰ ਦਾ। ਇਹ ਦਸ ਵਗੇ ਦਾ ਖੇਤ ਆ, ਇਹ ਪਰੇ ਸੇ ਜਾਊਗੀ ਚਾਰ ਉਰੇ ਆਪਣੀ ਇੱਥੋਂ ਤੇ ਆਹ ਜੀਰੀ ਦੱਸਦੀ ਆ ਹੁਣ ਤੁਹਾਨੂੰ।
ਆ ਗਈ ਆਪਾਂ ਵੱਟ। ਹੁਣ ਦੱਸੋ, ਇਧਰੋਂ ਚਾਰ ਵਜੇ ਉਹ ਵੱਟ ਤੱਕ ਆਹ।
ਇਹ ਛੇ ਵਗੇ ਦਸ ਵਗੇ ਦਾ ਖੇਤ ਆ ਜੀ, ਉਹ ਵੱਟ ਤੱਕਰ, ਸਮਝੀ ਗੱਲ?
ਹਾਂ, ਆਹ ਦਸ ਵਜੇ।
ਆਹ ਸਾਰਾ ਆਹ ਤੇ ਆ ਆਪ ਤੁਸੀਂ ਜ਼ਿਮੀਂਦਾਰ, ਤੁਹਾਨੂੰ ਆਪ ਹੀ ਪਤਾ ਲੱਗਦਾ ਵੀ ਇਹ ਕਿੱਲੇ ਕਿੱਲੇ ਦੇ ਕਿਆਰੇ ਹੈਗੇ ਨੇ।
ਹਾਂ ਹਾਂ, ਮੈਂ ਪਤਾ ਹੀ ਹੈ। ਹਾਂ, ਦੱਸ ਹੁਣ ਆਪ ਜਾ ਆਪਣਾ ਕਿਹੜੇ ਕਬਜ਼ੇ ਚ ਹੈ ਆਹ?
ਆਪਣਾ ਸਾ ਚਾਰ ਵਿੱਘੇ ਇੱਧਰਲੇ ਪਾਸੇ ਆ ਕਬਜ਼ੇ 'ਚ, ਹਾਂ ਸਿੱਧੀ।
ਅੱਛਾ, ਐ ਸਿੱਧੀ ਚਾਰ ਵਜੇ ਇਧਰੋਂ ਐ
ਹਾਂ ਹਾਂ ਹਾਂ, ਉਹ ਪਰੇ ਰਹਿ ਗਿਆ ਛੇ ਵਿੱਘੇ।
ਪਰੇ ਰਹਿ ਗਿਆ ਉਹ ਮਾਰ
ਇਹ ਇਹ ਰਕਬਾ ਪੈਂਦਾ ਬੁਰਜ ਦਾ, ਤੁਹਾਨੂੰ ਪਹਿਲਾਂ ਦੱਸ ਦਈਏ।
ਆ ਆਹ ਰਕਬਾ ਬੁਰਜ ਦਾ।
ਆ ਇਹ ਚਾਰ ਵਿੱਘੇ ਰਕਬਾ ਆਪਣਾ ਬੁਰਜ ਦਾ ਪੈਂਦਾ।
ਚਲੋ,
ਤੇ ਉਹ ਕਿਹੜੀ ਮੈਂ ਤੈਨੂੰ ਕਹਿੰਦਾ ਢਾਈ ਵਿੱਘੇ ਤਾਂ ਉਹ ਆ।
ਹਾਂ, ਉਹ ਨਹੀਂ ਨਹੀਂ
ਨਾ ਨਾ, ਆਹ ਨੀਵੀਂ ਦਾ ਰੌਲਾ ਪਿਆ, ਰੌਲਾ ਪਾ ਕੇ ਚੱਲਦੇ ਨੇ। ਕਿਹੜੀ ਉਹਦੀ ਪੰਜ ਵਿੱਘੇ ਜ਼ਮੀਨ ਦੱਸਦਾ, ਪੰਜ ਉਹ ਪਰੇ ਆ ਆਪਣੀ ਵੱਟ ਤੋਂ। ਆਪਣੀ ਜਿਹੜੀ ਦੱਸਦੀ ਆ ਆ ਉਰੇ ਜਿਹੜੀ ਹੋ ਗਈ ਪੰਜ, ਪੰਜ ਪਰੇ ਹੋ ਗਈ, ਉਹਨੂੰ ਉਹਦੀ ਪੰਜਵੀਂ ਵਾਰੀ ਆ।
ਹਾਂ,
ਆਹ ਨਹੀਂ ਮਿਲਦੀ ਹੈਗੀ ਜ਼ਮੀਨ, ਆਹ ਰੌਲੇ ਵਾਲੀ ਆ।
ਇਹ ਇਹਦੇ ਚ ਆਪਣੇ ਮੋਟਰ ਦੇ ਵਿੱਚ ਵਾਰੀ ਤਾਂ ਕਿਸੇ ਦੀ
ਨਾ ਨਾ, ਜਮਾਂ ਇੱਕ ਪੈਸਾ ਵੀ ਨਹੀਂ ਹੈਗਾ। ਇਹ ਮਾਰੂ ਕਰਨ ਵਾਸਤੇ ਤਾਂ ਮੈਂ ਇਹਨੂੰ ਵਾਰੀ ਨਹੀਂ ਦਿੱਤੀ ਹੈਗੀ। ਛੇ ਵਿੱਘੇ ਨੂੰ ਹੈਗੇ ਟੱਕੇ ਬੱਤੀ ਵਿੱਘੇ ਦੀ ਪਹਿਲਾਂ ਮੋਟਰ ਪੂਰੀ ਕਰਨ ਵਾਸਤੇ ਤਾਂ ਮੈਂ ਇਹਨੂੰ ਵਾਰੀ ਨਹੀਂ ਦਿੱਤੀ ਹੈਗੀ, ਰੁਪਈਏ ਦਿੱਤੇ ਨੇ ਉਸ ਮੌਕੇ ਵਿੱਘਾ ਜ਼ਮੀਨ ਦਾ ਆਉਂਦਾ ਸੀ ਮੰਨ। ਬਾਕੀ ਭੋਰਾ ਵੀ ਪਾਣੀ ਨਹੀਂ ਖੜਦਾ ਹੈਗਾ, ਇੰਨੇ ਮੀਂਹ ਪਏ ਨੇ।
ਨਹੀਂ ਛੱਡ ਬਾਈ। ਆ ਦੇਖ, ਉਹ ਜਿਹੜੀ ਆਪਣੀ ਵੱਟ ਹੈ, ਉਹ ਚਾਰ ਕੁ ਕੇ ਥਾਂ ਪਰੇ ਨਿਕਲ ਜਾਂਦਾ ਹਨਾ
ਨਾ ਨਾ, ਪਰੇ ਨਿਕਲਦਾ ਬਾਈ, ਸਿੱਧੀ ਆਉਂਦੀ ਆ ਬੱਟ ਉੱਥੋਂ ਐਨ ਐ ਜਾਣੀ ਥੋੜੀ ਇੱਧਰ ਨੂੰ ਚੌੜੀ ਹੋ ਜਾਂਦੀ ਆ।
ਉੱਥੋਂ ਸਿੱਧੀ। ਹਾਂ, ਆ ਤਾਂ ਹੀ ਦੱਸਦਾ ਕਿ ਉੱਥੇ
ਹਾਂ ਹਾਂ, ਚੌੜੀ ਹੋ ਜਾਂਦੀ ਆ, ਵੱਟ 'ਚ ਕੋਈ ਬਲ ਨਹੀਂ ਹੈਗਾ।
ਉਹ ਉਹ ਵੱਟ ਤੋਂ ਜਾਣੀ ਪੰਜ ਛੇ ਕਰਮਾਂ ਇੱਧਰਲਾ ਦਸ ਕਰਮਾਂ ਦਾ ਗੇੜੀ ਵੱਜ ਜਾਂਦਾ, ਉਧਰੋਂ ਸੱਤ ਅੱਠ ਕਰਮਾਂ ਵੱਧਦਾ।
ਜਾਣੀ ਕਿਆਰੇ ਲੰਬੇ ਲੋਟੋ ਨਹੀਂ ਨੇ ਬਾਈ, ਪੱਧਰ ਆ ਜ਼ਮੀਨ ਸਾਰੀ, ਕੰਪਿਊਟਰ ਲੱਗਿਆ ਹੋਇਆ, ਚਾਹੇ ਇੱਕ ਨੱਕੇ ਭਰ ਲਓ, ਇੱਕ ਨੱਕੇ ਹੀ ਭਰਦੀ ਆ।
ਮੈਂ ਸਮਝਦਾ। ਯਾਰ ਮੈਂ ਕਰਦਾ ਫਿਰ ਗੱਲ। ਹਾਂ, ਉਹ ਇੰਨਾ ਕੁ ਹੈਗਾ ਵੀ ਥੋੜੀ ਚੱਲਣ ਵਾਲੀ ਹੈਗੀ ਆ ਹਨਾ।
ਨਾ ਹੁਣ ਨਹੀਂ ਚੱਲਣ ਰਿਹਾ ਬਾਈ, ਪਹਿਲਾਂ ਹੈਗੀ ਸੀ।
ਦੇਖੋ, ਇਹ ਨਾ ਆਪਾਂ ਇੱਕ ਗੱਲ ਸੁਣ ਲੈ ਬਾਈ, ਤੂੰ ਵੀ ਚਾਹੇ ਮੈਨੂੰ ਮੇਰਾ ਗੁਆਂਢੀ ਆ ਤੂੰ, ਕੋਈ ਨਹੀਂ ਹੋ ਸਕਦਾ ਤੇਰਾ ਮੈਂ ਅਹ, ਮਤਲਬ ਉਹ ਕਿਸੇ ਰੂਹ ਰੂਹ ਲੱਗੀ ਕਿਵੇਂ ਬਾਈ ਨਾਲ ਗੱਲ
ਹਾਂ ਹੂੰ ਹੂੰ ਨਾ ਹੈਗਾ ਤੇ ਚੱਲਣ, ਮੈਂ ਮੰਨਦਾ, ਮੈਂ ਸਾਰਾ ਚੱਕਿਆ ਉਹ ਚੱਲਣ ਕਿਹੜਾ ਹੈਗਾ ਸੀ ਉੱਤੇ, ਫਿਰ ਮਿੱਟੀ ਪਾਈ ਆ। ਕਹਿੰਦਾ ਬਾਈ, ਕਹਿੰਦਾ ਚੱਲਣ ਵਾਲੀ ਆ। ਮੈਂ ਕਿਹਾ ਚੱਲਣ ਹੈਗਾ ਸੀ ਪਹਿਲਾਂ, ਮੈਂ ਸਾਰਾ ਉਹ ਚੱਕਿਆ ਵਾ, ਚੱਕ ਕੇ ਫਿਰ ਮਿੱਟੀ ਪਾਈ ਆ।
ਮੰਨਣਾ ਪਊ। ਚੱਲਣ ਕੀ ਪਾਣੀ ਚੱਲਦੇ।
ਕਲਰ
ਹਾਂ, ਹੁਣ ਜੇ ਆ ਬੱਟ ਲਾਸਟ ਜਿਵੇਂ ਤੇਰੇ ਪਿੰਡ
ਕਲਰ ਤੇ ਇੱਥੇ ਥੋੜਾ ਥਾਂ ਹੈ। ਨਾ ਨਾ, ਇਹ ਤੋਂ ਚਾਰ ਗਾਹਾਂ।
ਤੇਰੇ ਪਿੰਡ ਮਾਦਰੀ ਲੱਤ ਕਰਦਾ, ਚਾਹੇ ਇੱਧਰ ਨੂੰ ਦੁਨੀਆ ਇੱਧਰ ਆ ਜਾ।
ਇਹਦਾ ਮੇਰਾ ਬੇਟਾ ਵਾ ਵਕੀਲ ਆ ਯਾਰ ਸਾਹਮਣੇ ਰਾਮਗੜ੍ਹ ਸਰਦਾਰਾਂ ਤੋਂ ਬਲਬੀਰ ਦੋਜੀ ਨਹੀਂ ਚਾਹੁੰਦਾ ਆਪਣੇ ਉਹਨਾਂ ਦੇ ਘਰਾਂ ਚੋਂ ਆ। ਹਾਂਜੀ
ਰੰਪਰ ਆਪਣੇ ਮਾਦਰੀ ਗਰਦਨਾਂ ਨਾਲ ਲਾਣਾ ਪੈਂਦਾ, ਚਾਹੇ ਇੱਧਰ ਹੀ ਇੱਧਰ ਆਏ, ਉਹਨਾਂ ਦਾ ਸਾਰੀ ਉਮਰ ਲਾਣਾ ਮਾਦਰੀ ਗਰਦਨਾਂ ਨਾਲ ਵੱਜੂਗਾ।
ਹਾਂ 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 ਹਾਂ।
ਚੱਲਣ ਤਾਂ ਚੱਲਣ।